ਇਸ ਵੇਲੇ ਤਸਵੀਰਾਂ ਦਿਖਾ ਰਿਹਾ। ਇਸ ਵੇਲੇ ਅਸੀਂ ਖੜੇ ਆ ਲੁਧਿਆਣਾ ਤੋਂ ਮਲੇਰਕੋਟਲਾ ਰੋਡ ਤੇ। ਇਹ ਜਿਹੜਾ ਰਸਤਾ ਹੈ, ਇਹ ਲੁਧਿਆਣਾ ਤੋਂ ਮੇਨ Highway ਮਲੇਰਕੋਟਲਾ ਨੂੰ ਜਾਂਦਾ ਹੈ। ਤਕਰੀਬਨ ਰਾਤ ਦਸ ਗਿਆਰਾਂ ਵਜੇ ਦੇ ਕਰੀਬ ਇੱਕ ਭਿਆਨਕ ਹਾਦਸਾ ਵਾਪਰਦਾ ਤੇ ਹਾਦਸੇ ਦੀਆਂ ਜਿਹੜੀਆਂ ਅ, ਤਸਵੀਰਾਂ ਨੇ, ਸਹਿਯੋਗੀ ਨੂੰ ਕਹੂੰਗਾ ਜ਼ਰੂਰ ਦਿਖਾਉਣ। ਤੇ ਇੱਕ ਟਰੱਕ ਜਿਸ ਦਾ ਕਿ ਟਾਇਰ ਫਟ ਜਾਂਦਾ ਹੈ ਤੇ ਉਸ ਦੇ ਬਾਅਦ ਉਸ ਦੇ ਪਿੱਛੇ ਆ ਕੇ ਇੱਕ i twenty ਗੱਡੀ ਹੈ ਜਿਹੜੀ ਉਹ ਲੱਗਦੀ ਹੈ। ਹਾਦਸਾ ਇੰਨਾ ਬੁਰਾ ਸੀ, ਇੰਨਾ ਦਰਦਨਾਕ ਸੀ ਕਿ ਮੌਕੇ ਤੇ ਤਕਰੀਬਨ ਦੋ ਲੜਕਿਆਂ ਦੀ ਜਿਹੜੀ ਮੌਤ ਹੋ ਜਾਂਦੀ ਹੈ। ਤੇ ਇਹ ਲੜਕੇ ਖਾਸ ਅ, ਜੋ ਅ, ਜ਼ਿਕਰਯੋਗ ਹੈ, ਪ੍ਰਾਪਤ ਜਾਣਕਾਰੀ ਮੁਤਾਬਕ ਇਹ ਲੜਕੇ ਮਲੇਰਕੋਟਲਾ ਦੇ ਰਹਿਣ ਵਾਲੇ ਸਨ ਤੇ ਟੋਟਲ ਗੱਡੀ ਦੇ ਵਿੱਚ ਛੇ ਜਿਹੜੇ ਵਿਅਕਤੀ ਦੱਸੇ ਜਾ ਰਹੇ ਸੀ। ਸੂਤਰਾਂ ਤੋਂ ਜੋ ਖਬਰ ਮਿਲੀ ਹੈ, ਅ, ਇੱਕ ਬੱਚਾ ਅ, ਜੋ ਕਿ ਕਿਸੇ ਪਾਸਿਓਂ ਅ, ਘੁੰਮ ਫਿਰ ਕੇ ਆ ਰਹੇ ਸੀ। ਫਿਲਹਾਲ ਅ, ਹਾਦਸਾ ਹੋ ਜਾਂਦਾ ਹੈ ਕੁੱਪ ਖੁਰਦ ਦੇ ਕੋਲੇ ਤੇ ਹਾਦਸਾ ਇੰਨਾ ਭਿਆਨਕ ਸੀ, ਤਕਰੀਬਨ ਅ, ਸਹਿਯੋਗੀ ਨੂੰ ਕਹੂੰਗਾ ਦਿਖਾਉਣ ਜ਼ਰੂਰ, ਅੱਧੀ ਗੱਡੀ ਹੈ ਜਿਹੜੀ ਉਹ ਅ, ਟਰੱਕ ਦੇ ਥੱਲੇ ਵੜ ਜਾਂਦੀ ਹੈ। ਕਾਰਨ ਵੀ ਦੱਸ ਦਿੰਦੇ ਆ ਕਿ ਜਿਹੜਾ ਟਾਇਰ ਹੈ, ਟਰੱਕ ਦਾ ਟਾਇਰ ਫਟ ਜਾਂਦਾ ਹੈ। ਟਾਇਰ ਫਟਣ ਤੋਂ ਬਾਅਦ ਅ, ਜਿਹੜਾ ਇਹ ਸੰਤੁਲਨ ਖੋ ਬੈਠਦਾ ਤੇ ਪਿੱਛੋਂ ਗੱਡੀ ਹੈ ਜਿਹੜੀ i twenty ਉਹ ਆਪਣਾ ਸੰਤੁਲਨ ਖੋ ਬਹਿੰਦੀ ਹੈ ਤੇ ਟਰੱਕ ਦੇ ਵਿੱਚ ਆ ਕੇ ਤਕਰੀਬਨ ਅੱਧੀ ਗੱਡੀ ਹੈ ਜਿਹੜੀ ਉਹ ਨੀਚੇ ਧੱਸ ਜਾਂਦੀ ਹੈ। ਮੌਕੇ ਤੇ ਜਿਹੜੀ ਅ, ਦੋ ਨੌਜਵਾਨਾਂ ਦੀ ਮੌਤ ਹੋ ਜਾਂਦੀ ਹੈ ਤੇ ਤੀਸਰੇ ਨੌਜਵਾਨ ਦੀ ਇਹ ਇਲਾਜ ਨੂੰ ਲੈ ਕੇ ਜਾਂਦੇ ਹੋਏ ਰਸਤੇ ਦੇ ਵਿੱਚ ਉਹ ਵੀ ਦਮ ਤੋੜ ਦਿੰਦਾ ਹੈ। ਫਿਲਹਾਲ ਜਿਹੜੇ ਦੋ ਨੌਜਵਾਨ ਨੇ, ਅ, ਪ੍ਰਾਪਤ ਜਾਣਕਾਰੀ ਅਨੁਸਾਰ ਉਹਨਾਂ ਨੂੰ ਲੁਧਿਆਣਾ ਦੇ ਕਿਸੇ ਅ, ਨ- ਹਸਪਤਾਲ ਦੇ ਵਿੱਚ ਅ, ਰੈਫਰ ਕਰ ਦਿੱਤਾ ਗਿਆ। ਫਿਲਹਾਲ ਉਹਨਾਂ ਦੀ ਜਿਹੜੀ ਹਾਲਤ ਹੈ ਉਹ ਵੀ ਗੰਭੀਰ ਦੱਸੀ ਜਾ ਰਹੀ ਹੈ ਤੇ ਦੋ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਤੀਸਰਾ ਅ, ਇਲਾਜ ਦੇ ਦੌਰਾਨ ਜਿਹੜਾ ਦਮ ਤੋੜ ਦਿੰਦਾ ਹੈ ਤੇ ਦੋ ਨੌਜਵਾਨ ਹੋਰ ਨੇ ਜੋ ਉਹ ਤਕਰੀਬਨ ਅ, ਲੁਧਿਆਣਾ ਦੇ ਕਿਸੇ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤੇ ਜਾਂਦੇ ਨੇ, ਜਿਨ੍ਹਾਂ ਦੀ ਹਾਲਤ ਬੜੀ ਨਾਜ਼ੁਕ ਦੱਸੀ ਜਾ ਰਹੀ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਅ, ਸੰਬੰਧਿਤ ਥਾਣੇ ਦੇ ਮੁਖੀ ਨਾਲ ਕਿ ਉਹਨਾਂ ਦਾ ਇਸ ਵਿਸ਼ੇ ਦੇ ਉੱਤੇ ਕੀ ਕਹਿਣਾ ਹੈ ਤੇ ਆਓ ਫਿਰ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ।
ਹੈਲੋ।
ਅ, ਜਨਾਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਐਸਐਚਓ ਥਾਣਾ ਸਦਰ ਤੋਂ ਬੋਲ ਰਹੇ ਹੋ ਜੀ?
ਸਦਰ ਅਹਿਮਦਗੜ੍ਹ।
ਹਾਂਜੀ, ਸਦਰ ਅਹਿਮਦਗੜ੍ਹ ਤੋਂ ਬੋਲ ਰਹੇ ਹੋ ਜੀ, ਦਰਸ਼ਨ ਸਿੰਘ ਜੀ?
ਹਾਂਜੀ ਹਾਂਜੀ।
ਤੇ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਜੀ।
ਜੀ ਮਹਾਰਾਜ।
ਜਨਾਬ, ਅ, ਜੋ ਇੱਕ ਕੁੱਪ ਖੁਰਦ ਦੇ ਕੋਲੇ ਰਾਤ ਹਾਦਸਾ ਵਾਪਰਦਾ ਹੈ, ਉਸ ਦੇ ਬਾਰੇ ਥੋੜੀ ਜਾਣਕਾਰੀ ਦਵੋਗੇ ਜੀ? ਕੀ ਗੱਲਬਾਤ ਹੋਈ ਹੈ, ਕਿੰਨੇ ਨੌਜਵਾਨਾਂ ਦੀ ਮੌਤ ਹੋਈ ਹੈ ਤੇ ਹਾਦਸਾ ਵਾਪਰਦਾ ਕਿਵੇਂ ਹੈ ਜੀ?
ਵਾਪਰਦਾ ਤਾਂ ਅਹ, ਹਾਲੇ ਮੇਰੀ ਉਹ ਜਿਹੜਾ ਰਾਤ ਮੈਂ ਵੀ ਇੱਕ ਵਜੇ ਤੱਕ ਉੱਥੇ ਇਨਵੈਸਟੀਗੇਸ਼ਨ ਕਰਦਾ ਰਿਹਾ।
ਜੀ।
ਕੋਈ ਮੌਕੇ ਦਾ ਕੋਈ ਇਹੋ ਜਿਹਾ ਐਵੀਡੈਂਸ ਹੈ ਨਹੀਂ ਸੀਗੀ ਜਿਹੜੀ ਪੂਰੀ ਇਹ ਚੀਜ਼ ਦੇਖੀ ਹੋਵੇ ਵੀ ਟਰੱਕ ਐਕਚੁਅਲੀ ਉਹ ਤਕਨੀਕੀ ਨੁਕਸ ਕਰਕੇ ਰੁਕ ਗਿਆ ਜਾਂ ਉਹਨੇ ਰੋਕਿਆ ਜਾਂ ਕੋਈ ਉਹਨੂੰ ਕੋਈ ਕੰਮ ਸੀ ਜਾਂ ਕੁਝ ਹੋਰ ਸੀ ਜਾਂ ਕੋਈ ਐ ਜਾਂ ਕਿਸੇ ਕੋਲ ਵੀ ਇਹ ਚਲੋ ਨਹੀਂ ਮਿਲਿਆ।
ਜੀ।
ਪਰ ਉਹਦੇ ਵਿੱਚ ਜਿਹੜੇ ਸੀਗੇ ਛੇ ਬੰਦੇ ਸੀਗੇ, ਇਹ ਟਰੱਕ ਅਹ, ਟਰੱਕ ਦਾ ਸੀਗਾ ਤੇ ਮਰੂਤੀ ਕਾਰ i twenty ਦਾ ਸੀਗਾ।
ਜੀ।
ਉਹ ਮਰੂਤੀ ਕਾਰ ਪਿੱਛੋਂ ਜਿਹੜੀ ਸੀਗੀ ਅਹ, ਲੱਗੀ, ਇਹ ਦੋਨੇ ਵਹੀਕਲ ਜਿਹੜੇ ਲੁਧਿਆਣੇ ਤੋਂ ਮਲੇਰਕੋਟਲਾ ਸਾਈਡ ਜਾ ਰਹੇ ਤੇ ਮਲੇਰਕੋਟਲਾ ਅਹ, ਜਿਹੜੀ ਕੁੱਪ ਦੀ ਹੱਦ ਤੋਂ ਥੋੜਾ ਜਿਹਾ ਪਿੱਛੇ ਨੂੰ ਥੋੜਾ ਜਿਹਾ ਉੱਥੇ ਇਹ ਹਾਦਸਾ ਮਾੜੀ ਘਟਨਾ ਵਾਪਰੀ ਹੈ।
ਜੀ।
ਉਹਦੇ ਵਿੱਚ ਜਿਹੜੇ ਸੀਗੇ ਤਿੰਨ ਜਿਹੜੀਆਂ ਸੀਗੀਆਂ ਅਹ, ਮਤਲਬ ਵੂਮਨ ਕਹਿ ਲਈਏ, ਲੇਡੀਜ਼ ਨਾ, ਤਿੰਨ ਲੇਡੀਜ਼ ਸੀਗੀਆਂ, ਦੋ ਜਿਹੜੇ ਸੀਗੇ ਅਹ, ਬੰਦੇ ਕਹਿ ਲਈਏ ਜਾਂ ਆਪਾਂ ਮੈਨ ਕਹਿ ਲਈਏ, ਇੱਕ ਬੱਚਾ ਸੀਗਾ ਜੀ।
ਮੌਤਾਂ ਹੋ ਚੁੱਕੀਆਂ ਨੇ ਜੀ। ਜੀ।
ਤੇ ਉਹਨਾਂ ਦੇ ਵਿੱਚੋਂ ਮੈਂ ਹਾਲੇ ਤੱਕ ਜਿਹੜੀ ਸਾਨੂੰ ਕੋਈ ਉਦਾਂ ਹੀ ਵਰਬਲੀ ਇਨਫੋਰਮੇਸ਼ਨ ਹੈਗੀ ਹੈ, ਚਲੋ ਕਲੀਅਰ ਇਨਫੋਰਮੇਸ਼ਨ ਹੈ ਵੀ ਜਿਹੜੇ ਤਿੰਨ ਵਿਅਕਤੀਆਂ ਦੀ ਜਿਹੜੀ ਮੌਤ ਹੋ ਗਈ ਹੈ, ਕੁਝ ਬੰਦੇ ਜਿਹੜੇ ਲੁਧਿਆਣੇ ਦੀ ਐਮਸੀ ਨੇ ਜਿਹੜੇ ਉਹ ਰੈਫਰ ਕਰਦੇ ਨੇ ਤੇ ਅਸੀਂ ਉਹ ਉਹਨਾਂ ਦੇ ਟਰੱਕ ਡਰਾਈਵਰ ਸੀਗਾ ਜਿਹੜਾ, ਉਹਦੇ ਨੰਬਰ ਤੱਕ ਪਹੁੰਚ ਕੇ ਉਹਦੀ ਪੜਤਾਲ ਕਰ ਰਹੇ ਹਾਂ ਵੀ ਕਿਹੜਾ ਟਰੱਕ ਸੀਗਾ, ਡਰਾਈਵਰ ਸੀਗਾ, ਤੇ ਉਹਨਾਂ ਦੇ ਵਾਰਸ ਆ ਰਹੇ ਨੇ, ਕਾਰਵਾਈ ਕਰ ਰਹੇ ਹਾਂ ਜੀ ਅਸੀਂ ਉਹਨਾਂ ਦੀ।
ਤੇ ਅ, ਜਨਾਬ, ਗੱਡੀ ਦਾ ਪਤਾ ਲੱਗਿਆ ਜੋ i twenty ਗੱਡੀ ਹੈ, ਇਹ ਅ, ਟਰੱਕ ਦੇ ਥੱਲੇ ਵੜੀ ਹੈ, ਇਹ ਹੈ ਕਿੱਥੇ ਦੀ ਸੀ ਜੀ ਤੇ ਕਿੱਥੋਂ ਆ ਰਹੇ ਸੀ ਇਹ?
ਇਹ ਇਹ ਮਲੇਰਕੋਟਲਾ ਲੁਧਿਆਣੇ ਸਾਈਡ ਤੋਂ ਆ ਰਹੇ ਸੀਗੇ ਤੇ ਇਹਦੇ ਵਿੱਚ ਕੁਝ ਬੰਦੇ ਤਾਂ ਸਰੌਦ ਰੋਡ ਦੇ ਸੀ ਦੋ ਬੰਦੇ, ਤੇ ਇੱਕ ਕੇਲੋ ਦਾ ਸੀ ਤੇ ਇੱਕ ਬੰਦਾ ਹੈਗਾ ਸੀ ਇਹਨਾਂ ਦੇ ਵਿੱਚੋਂ ਅਹ, ਆਪਣੇ ਟੋਹਾਣੇ ਤੋਂ ਸੀਗਾ।
ਜੀ।
ਦੋ, ਹਾਂ, ਦੋ ਤਿੰਨ ਬੰਦੇ ਟੋਹਾਣੇ ਤੋਂ ਸੀਗੇ, ਦੋ ਸਰੌਦ ਰੋਡ ਤੇ ਸੀਗੇ, ਇੱਕ ਹੈਗਾ ਸੀਗਾ ਆਪਣੇ ਇਹਨਾਂ ਦਾ ਅਹ, ਕੇਲੋ ਦਾ ਸੀਗਾ ਬੱਚਾ।
ਟੋਟਲ ਕਿੰਨੀਆਂ ਮੌਤਾਂ ਦੀ ਪੁਸ਼ਟੀ ਜਿਹੜੀ ਹੋ ਚੁੱਕੀ ਹੈ ਜੀ ਇਸ ਵੇਲੇ?
ਤਿੰਨ ਦੀ ਮੌਤ, ਤਿੰਨ ਦੀ ਹੋ ਚੁੱਕੀ ਹੈ ਜੀ।
ਤੇ ਦੋ ਹੋਰ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ ਜੀ।
ਆ ਤਿੰਨੇ ਜ਼ਖਮੀ ਨੇ ਜੀ, ਤਿੰਨੇ ਜ਼ਖਮੀ ਨੇ।
ਜੋ ਬੱਚ- ਜੋ ਬੱਚਾ ਦੱਸਿਆ ਜਾ ਰਿਹਾ ਸੀ ਉਹ ਵੀ ਜ਼ਖਮੀ ਹੈ ਜੀ?
ਹਾਂ, ਉਹ ਵੀ ਜ਼ਖਮੀ ਹੈ ਜੀ, ਉਹਨਾਂ ਨੂੰ ਰਾਤ ਹੀ ਉਹਨਾਂ ਨੇ ਰੈਫਰ ਕਰਤਾ ਸੀਗਾ ਉਹ ਕਿਉਂਕਿ ਮੌਕੇ ਤੇ ਉਹਨਾਂ ਦੇ ਕੁਝ ਵਾਰਸ ਖੜੇ ਸੀਗੇ, ਉਹਨਾਂ ਦੀ ਗੱਲਾਂ ਤੋਂ ਇੱਕ ਦੂਜੇ ਨਾਲ ਕਰ ਰਹੇ ਸੀ ਵੀ ਬੱਚੇ ਨੂੰ ਰੈਫਰ ਕਰਤਾ ਲੁਧਿਆਣਾ ਡੀਐਮਸੀ ਜੀ।
ਜੀ। ਤੇ ਜਨਾਬ, ਕੋਈ ਪਰਚਾ ਦਰਜ ਕੀਤਾ ਕੋਈ ਇਸ ਦੇ ਉੱਤੇ ਜੀ?
ਹਾਂ ਜੀ, ਉਹ ਕਰ ਰਹੇ ਆ ਕਾਰਵਾਈ, ਅਸੀਂ ਇਹ ਕਰ ਰਹੇ ਹਾਂ। ਉਹ ਰਾਤ ਉਹਨਾਂ ਦਾ ਕਿਉਂਕਿ ਅਹ, ਘਟਨਾ ਹੀ ਜੀ ਸੀਗੀ ਵੀ ਉਹ ਇਹਨਾਂ ਦਾ ਤਾਂ ਉਸ ਪਲ ਤਾਂ ਹੈ ਹੀ ਨਹੀਂ ਸੀਗੇ ਵੀ ਕੀ ਕਰਨਾ ਕੀ ਨਾ। ਪਹਿਲਾਂ ਉਹਨਾਂ ਦੇ ਵਾਰਸਾਂ ਦਾ ਇਹੀ ਸੀਗਾ ਵੀ ਜਿੰਨੇ ਕੁ ਜਿਹੜੇ ਇੰਜਰ ਨੇ ਉਹਨਾਂ ਦੀ ਅਸੀਂ ਪਰਵਰਿਸ਼ ਕਰ ਸਕੀਏ, ਠੀਕ ਹੈ, ਤਾਂ ਕਰਕੇ ਸਮੇਲ ਨਹੀਂ ਹੋ ਸਕਿਆ।
ਜੀ।
ਹੁਣ ਉਹ ਆ ਰਹੇ ਨੇ ਉਹਨਾਂ ਦੇ ਸਾਰੇ ਜਿਹੜੇ ਇੱਕ ਦੂਜੇ ਜਿਵੇਂ ਉਹ ਕਹਿਣਗੇ ਉਵੇਂ ਕਰ।
ਜੀ, ਬਹੁਤ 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 ਸ਼ੁਕਰੀਆ ਜੀ। ਤਾਂ ਇਹ ਸਨ ਥਾਣਾ ਸਦਰ ਤੋਂ ਐਸਐਚਓ ਦਰਸ਼ਨ ਸਿੰਘ ਜੀ, ਜਿਨ੍ਹਾਂ ਦਾ ਕਹਿਣਾ ਕਿ ਫਿਲਹਾਲ ਅ, ਜਿਹੜਾ ਮਾਮਲੇ ਦੀ ਗੰਭੀਰਤਾ ਦੇ ਨਾਲ ਅ, ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਅ, ਤਿੰਨ ਮੌਤਾਂ ਦੀ ਜਿਹੜੀ ਪੁਸ਼ਟੀ ਹੋ ਚੁੱਕੀ ਹੈ ਤੇ ਅਗਲੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਅ, ਫਿਲਹਾਲ ਇਸ ਮਾਮਲੇ ਦੇ ਵਿੱਚ ਗਲਤੀ ਕਿਸ ਵਹੀਕਲ ਵਾਲੇ ਦੀ ਸੀ, ਇਹ ਤਾਂ ਹੁਣ ਪੁਲਿਸ ਦੀ ਜਾਣਕਾਰੀ ਦੇ ਵਿੱਚ ਹੀ ਪ੍ਰਾਪਤ ਹੋ ਸਕਦਾ ਹੈ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ।